ਲੈ ਪੈਸੇ ਸਾਂਭ ਕੇ ਅੰਦਰ ਰੱਖ ਦੇ।
ਓ ਯਾਰ, ਸਵੇਰ ਦੀ ਤੂੰ ਮੈਨੂੰ ਕੁੱਤਿਆਂ ਵਾਂਗੂ ਭੱਜ ਭੱਜ ਕੇ ਪਈ ਜਾਂਦੀ ਐ, ਮੈਂ ਤੈਨੂੰ ਕਿਹਾ ਕੀ ਐ?
ਜੀ, ਤੁਸੀਂ ਤਾਂ ਮੈਨੂੰ ਕੁਛ ਨਹੀਂ ਕਿਹਾ। ਅੱਜ ਮੇਰੇ ਭਰਾ ਨੂੰ ਨਾ ਸਵੇਰੇ ਟੋਕੇ ਵਾਲੀ ਮਸ਼ੀਨ 'ਚ ਹੱਥ ਆ ਗਿਆ, ਉਹਦਾ ਪੈਰ ਵੱਢਿਆ ਗਿਆ ਤੇ ਡਾਕਟਰ ਕਹਿੰਦੇ ਉਹਦਾ ਪਥਰੀਆਂ ਦਾ ਆਪਰੇਸ਼ਨ ਕਰਨ ਤੇ ਪੂਰਾ 50,000 ਰੁਪਏ ਲੱਗੂਗਾ, ਤਾਂ ਕਰਕੇ ਮੈਂ ਉਦਾਸ ਹਾਂ ਜੀ।
ਤੇ ਕਮਲੀਏ, ਤੂੰ ਟੈਨਸ਼ਨ ਕਿਉਂ ਲਈ ਜਾਂਦੀ ਐ? ਆ ਦੇਖ, ਆਪਣੇ ਕੋਲ 50,000 ਰੁਪਏ ਤਾਂ ਹੈਗਾ, ਇਹ ਤੇਰੇ ਭਰਾ ਨੂੰ ਦੇ ਦਿੰਨੇ ਆ, ਗਾਂ ਆਪਾਂ ਬਾਅਦ ਚ ਲੈ ਲਾਂਗੇ।
ਜੀ, ਮੈਂ ਤੁਹਾਡਾ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਮੈਂ ਹੁਣੇ ਲਾਉਣੀ ਹੈ ਮੇਰੇ ਭਰਾ ਨੂੰ ਫੋਨ। ਹੈਲੋ ਵੀਰੇ, 50,000 ਰੁਪਏ ਮੇਰੇ ਹੱਥ 'ਚ ਆ ਗਿਆ, ਤੂੰ ਛੇਤੀ ਆ ਜਾ। ਜੀ, ਉਹ ਆ ਗਿਆ ਮੇਰਾ ਭਰਾ, ਮੈਂ ਉਹਨੂੰ ਪੈਸੇ ਦੇ ਕੇ ਆਉਣੀ ਆ।
ਇਹ ਤਾਂ ਮੇਰਾ ਸਾਲਾ ਚੰਗਾ ਭਲਾ ਹੈ।
ਲੈ ਵੀਰੇ ਪੈਸੇ, ਹੁਣ ਜਿੱਥੇ ਮਰਜ਼ੀ ਖਰਚੀਂ।
ਉਹ ਗੱਲ ਸੁਣ, ਪੈਸੇ ਤਾਂ ਤੂੰ ਲੈ ਚੱਲਿਆ, ਪਰ ਮੋੜੇਗਾ ਕਦੋਂ? ਉਹ ਛੋਟੇ ਵੀਰ, ਤੈਨੂੰ ਪੁੱਛ ਰਿਹਾ, ਮੂੰਹ 'ਚ ਜ਼ਬਾਨ ਨਹੀਂ ਹੈਗੀ ਤੇਰੇ, ਕਦੋਂ ਮੋੜੇਗਾ ਮੇਰੇ ਪੈਸੇ? ਉਹ ਤੈਨੂੰ ਸੁਣਦਾ ਨਹੀਂ ਹੈਗਾ ਓਏ, ਕਦੋਂ ਮੋੜੇਗਾ ਮੇਰੇ ਪੈਸੇ?
ਜੀ, ਦੱਸੀ ਤਾਂ ਜਾਂਦਾ ਤੁਹਾਨੂੰ, ਜਿਹੜਾ ਝੱਗਾ ਚੱਕੀ ਤੇ ਖੜਾ, ਤੁਹਾਨੂੰ ਪਤਾ ਨਹੀਂ ਲੱਗਦਾ।
ਅੱਛਾ, ਐਡੀ ਛੇਤੀ ਝੱਗਾ ਚੱਕ ਵੀ ਗਿਆ।